ਤਾਂ ਨਗਰ ਨਿਗਮ ਚੋਣਾਂ ਦੇ ਲਈ ਅੰਮ੍ਰਿਤਸਰ ਦੇ ਵਿੱਚ VOTING ਸ਼ੁਰੂ ਹੋ ਚੁੱਕੀ ਹੈ। ਸਵੇਰੇ ਸੱਤ ਵਜੇ ਤੋਂ ਹੀ ਜਿਹੜੇ ਵੋਟਰ ਸੀ ਉਹ ਵੱਖ-ਵੱਖ ਥਾਵਾਂ ਤੇ ਜਿਹੜੇ ਬੂਥ ਬਣੇ ਨੇ, ਪਚਾਸੀ ਵਾਰਡਾਂ ਦੇ ਲਈ ਅੰਮ੍ਰਿਤਸਰ ਦੇ ਵਿੱਚ ਜਿਹੜੀ ਪੋਲਿੰਗ ਸ਼ੁਰੂ ਹੋਈ ਹੈ। ਅੰਮ੍ਰਿਤਸਰ ਦੀ ਛੱਬੀ ਨੰਬਰ ਵਾਰਡ ਦੇ ਵਿੱਚ ਅਸੀਂ ਮੌਜੂਦ ਹਾਂ। ਇਸ ਜਗ੍ਹਾ ਦੇ ਉੱਤੇ ਸ਼ਿਵਾਲਿਆ ਦੇ ਨੇੜੇ ਇਹ ਅ, ਜਿਹੜੀ ਅ, ਵਾਰਡ ਹੈ ਜਿੱਥੇ ਅ, ਜਿਹੜੀਆਂ ਪੋਲਿੰਗ ਪੋਲਿੰਗ ਸ਼ੁਰੂ ਹੋ ਚੁੱਕੀ ਹੈ। ਤਾਂ ਪਚਾਸੀ ਵਾਰਡਾਂ ਨੇ ਅੰਮ੍ਰਿਤਸਰ ਦੀਆਂ। ਵੋਟਰ ਆਈਡੀ ਦੇਖ ਕੇ ਜਿਹੜੇ ਕੈਂਡੀਡੇਟ ਜਿਹੜੇ ਅ, ਸੁਰੱਖਿਆ ਦੇ ਵਿੱਚ ਜਿਹੜੀਆਂ ਟੀਮਾਂ ਲੱਗੀਆਂ ਨੇ, ਅਧਿਕਾਰੀ ਲੱਗੇ ਨੇ, ਉਹ ਅ, ਹੱਥਾਂ ਦੇ ਵਿੱਚ ਜਿਹੜੇ ਆਈਡੀ ਕਾਰਡ ਜਿਹੜੇ ਨੇ ਜੋ ਚੋਣ ਕਮਿਸ਼ਨ ਵੱਲੋਂ ਦਿੱਤੇ ਗਏ ਨੇ, ਉਹਨਾਂ ਦੇ ਮੁਤਾਬਕ ਅ, ਵੇਖ ਕੇ ਉਹਨਾਂ ਨੂੰ ਅੰਦਰ ਜਾਣ ਦੀ ਜਿਹੜੀ ਹੈ ਅ, ਅੰਦਰ ਜਾਣ ਦੇ ਰਹੇ ਨੇ। ਅ, ਸੁਰੱਖਿਆ ਦੇ ਸਖਤ, ਹਾਲਾਂਕਿ ਸਰਦੀ ਜਿਹੜੀ ਹੈ ਸਵੇਰ ਤੋਂ ਹੀ ਕਾਫੀ ਹੈ, ਅ, ਸਵੇਰ ਤੋਂ ਹੀ। ਤੇ ਇਸ ਜਗ੍ਹਾ ਦੇ ਉੱਤੇ ਇਹ ਜਿਹੜਾ ਬੂਥ ਨੰਬਰ ਨੌ ਦਸ ਹੈ ਛੱਬੀ ਨੰਬਰ ਵਾਰਡ ਦਾ, ਅ, ਜਿੱਥੇ ਅੰਮ੍ਰਿਤਸਰ ਦੇ ਵਿੱਚ ਅੱਜ ਸਵੇਰੇ ਪੋਲਿੰਗ ਜਿਹੜੀ ਹੈ ਉਹ ਸ਼ੁਰੂ ਹੋਈ ਹੈ। ਤਾਂ ਅ, ਵੱਡੀ ਸੰਖਿਆ ਦੇ ਵਿੱਚ ਅ, ਜਿਹੜੇ ਅ, ਲੋਕ ਨੇ ਉਹ ਆਪਣੇ ਆਪਣੇ ਘਰਾਂ ਤੋਂ, ਹਾਲਾਂਕਿ ਇੱਕ ਦੋ ਥਾਵਾਂ ਤੋਂ ਜੋ ਜਾਣਕਾਰੀ ਮਿਲੀ ਹੈ ਕਿ ਪੋਲਿੰਗ ਜਿਹੜੀ ਹੈ ਅ, ਜਿਵੇਂ ਅ, ਸ਼- ਅ, ਕੁਝ ਥਾਵਾਂ ਇੱਕ ਦੋ ਬੂਥ ਅਜਿਹੇ ਨੇ ਜਿੱਥੇ ਪੋਲਿੰਗ ਸ਼ੁਰੂ ਨਹੀਂ ਹੋ ਸਕੀ VOTING ਮਸ਼ੀਨਾਂ ਦੇ ਵਿੱਚ ਸਮੱਸਿਆ ਆਉਣ ਕਰਕੇ। ਤਾਂ ਇਸ ਤਰ੍ਹਾਂ ਦੀਆਂ ਤਮਾਮ ਜਗ੍ਹਾ ਦੇ ਉੱਤੋਂ ਜੋ ਅ, ਸਮੱਸਿਆ ਆ ਰਹੀ ਹੈ, ਅ, ਕੋਈ ਪਰ ਕਈ ਬਹੁਤੀਆਂ ਥਾਵਾਂ ਦੇ ਉੱਤੇ ਪੋਲਿੰਗ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਇਹ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ, ਜਿੱਥੇ ਅੱਜ ਸਵੇਰ ਤੋਂ ਹੀ ਜਿਹੜੇ ਅ, ਵੋਟਰ ਨੇ ਉਹ ਆਪਣੇ ਆਪਣੇ ਅ, ਜਿਹੜੇ ਹੱਕ ਦੇ ਵਿੱਚ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਅ, ਲਈ ਚੋਣ ਪ੍ਰਚਾਰ ਕਰਨ ਦੇ ਲਈ ਅ, ਜਿਹੜੀ VOTING ਕਰਨ ਦੇ ਲਈ ਇੱਥੇ ਪਹੁੰਚੇ ਨੇ। ਚੋਣ ਪ੍ਰਚਾਰ ਜਿਹੜਾ ਪਿਛਲੇ ਦਸ ਦਿਨ ਚੱਲਿਆ ਸੀ ਤੇ ਇਸ ਤੋਂ ਬਾਅਦ ਹੁਣ ਅ, ਜਿਹੜੇ ਅੱਜ VOTING ਦਾ ਦਿਨ ਹੈ। ਪਚਾਸੀ ਵਾਰਡਾਂ ਨੇ ਅੰਮ੍ਰਿਤਸਰ ਦੀਆਂ, ਅ, ਅੱਗੇ ਦਿਖਾ ਸਕਦੇ ਹਾਂ ਕਿ ਪਚਾਸੀ ਵਾਰਡਾਂ ਨੇ ਅੰਮ੍ਰਿਤਸਰ ਦੀਆਂ ਜਿੱਥੇ ਅ, ਅੱਜ ਪੋਲਿੰਗ ਜਿਹੜੇ ਨੇ ਅ, ਉਮੀਦਵਾਰ ਉਹ ਆਪਣੇ ਆਪਣੇ ਅ, ਹੱਕ ਜ- ਜਿਹੜੇ ਜਿਹੜੇ ਅ, ਪਚਾਸੀ ਵਾਰਡਾਂ ਦੇ ਵੱਖ-ਵੱਖ ਉਮੀਦਵਾਰ ਨੇ ਉਹਨਾਂ ਦੀ ਅ, ਲਈ ਜਿਹੜੀ ਆ ਅੱਜ ਸ਼ਾਮ ਨੂੰ ਅੰਮ੍ਰਿਤਸਰ ਨੂੰ ਪਚਾਸੀ ਜਿਹੜੇ ਕਾਉਂਸਲਰ ਨੇ ਉਹ ਮਿਲ ਜਾਣਗੇ। ਤੇ ਇਸ ਤੋਂ ਇਲਾਵਾ ਅੰਮ੍ਰਿਤਸਰ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਬਾਬਾ ਬਕਾਲਾ ਤੇ ਰਾਜਾ ਸਾਂਸੀ, ਇੱਥੇ ਵੀ ਕਾਰਪੋਰੇਸ਼ਨ ਦੀਆਂ ਜਿਹੜੀਆਂ ਅ, ਚੋਣਾਂ ਨੇ, ਇੱਥੇ ਵੀ ਨਗਰ ਨਿਗਮ ਦੀਆਂ, ਲੋਕਲ ਨਗਰ ਪੰਚਾਇਤ ਦੀਆਂ ਜਿਹੜੀਆਂ ਅ, ਚੋਣਾਂ ਨੇ ਉਹ ਇੱਥੇ ਹੋ ਰਹੀਆਂ ਨੇ। ਤਾਂ ਇੱਥੇ ਵੱਖ-ਵੱਖ ਜਗ੍ਹਾ ਦੇ ਉੱਤੇ ਅ, ਜਿਹੜੇ ਨੇ ਪੁਲਿਸ ਵੱਲੋਂ ਵੀ ਐਕਸਟਰਾ ਫੋਰਸ ਲਗਾਈ ਗਈ ਹੈ ਤੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਪੋਲਿੰਗ ਏਜੰਟ ਨੇ ਉਹ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ। ਅੰਮ੍ਰਿਤਸਰ ਦੀਆਂ ਤਸਵੀਰਾਂ ਨੇ ਜਿੱਥੇ ਸਖਤ ਸੁਰੱਖਿਆ ਦੇ ਵੀ ਇੰਤਜ਼ਾਮ ਨੇ। ਪੁਲਿਸ ਦੇ ਅਧਿਕਾਰੀ ਜਿਹੜੇ ਨੇ ਇਹਨਾਂ ਦੇ ਵੱਲੋਂ ਵੀ ਅ, ਜਿਹੜੀ ਹੈ ਅ, ਸੁਰੱਖਿਆ ਦੇ ਅੰਮ੍ਰਿਤਸਰ ਦੀਆਂ ਪਚਾਸੀ ਵਾਰਡਾਂ ਦੇ ਵਿੱਚ ਜੇ ਗੱਲ ਕੀਤੀ ਜਾਵੇ, ਜੋ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਮੈਡਮ ਸਾਕਸ਼ੀ ਸਾਹਨੀ ਉਹਨਾਂ ਨੇ ਜਾਣਕਾਰੀ ਦਿੱਤੀ ਸੀ, ਅ, ਅੱਠ ਸੌ ਗਿਆਰਾਂ ਬੂਥ ਬਣਾਏ ਗਏ ਨੇ ਜਿਨ੍ਹਾਂ ਦੇ ਵਿੱਚੋਂ ਤਿੰਨ ਸੌ ਬੂਥ ਸੰਵੇਦਨਸ਼ੀਲ ਨੇ ਤੇ ਦੋ ਸੌ ਪੰਤਾਲੀ ਅਤੀ ਸੰਵੇਦਨਸ਼ੀਲ। ਇਸ ਤੋਂ ਇਲਾਵਾ ਅੰਮ੍ਰਿਤਸਰ ਤੋਂ ਇਲਾਵਾ ਅਜਨਾਲਾ, ਰਾਜਸਥਾਨ ਸੀ, ਮਜੀਠਾ, ਬਾਬਾ ਬਕਾਲਾ ਤੇ ਰਈਆ ਵਿਖੇ ਵੀ ਵੋਟਾਂ ਪੈ ਰਹੀਆਂ ਨੇ। ਅ, ਰਈਆ ਤੇ ਅ, ਮਜੀਠਾ ਤੇ ਰਾ- ਕ- ਕੁਝ ਥਾਵਾਂ ਦੇ ਇੱਕ ਇੱਕ ਦੋ ਦੋ ਵਾਰਡਾਂ ਦੇ ਲਈ, ਜਦ ਕਿ ਅ, ਅ, ਜਿਹੜੀ ਗੱਲ ਕੀਤੀ ਜਾਵੇ ਅਜਨਾਲਾ, ਬਾਬਾ ਬਕਾਲਾ ਦੇ ਵਿੱਚ ਤੇ ਰਾਜਸਾਂਸੀ ਦੇ ਵਿੱਚ ਅ, ਜਿਹੜੀਆਂ ਪੂਰੀਆਂ ਤੇਰਾਂ ਤੇਰਾਂ ਵਾਰਡਾਂ ਦੀ ਪੋਲਿੰਗ ਜਿਹੜੀਆਂ ਹੋ ਰਹੀ ਹੈ। ਇਸ ਤੋਂ ਇਲਾਵਾ ਅ, ਜਿਹੜੀਆਂ ਕਿਉਂਕਿ ਨਗਰ ਕੌਂਸਲ ਦੇ ਨਗਰ ਪੰਚਾਇਤ ਦੀਆਂ ਕੁੱਲ ਤੀਹ ਵਾਰਡਾਂ ਨੇ ਜਿਹੜੀਆਂ ਸ਼ਹਿਰ ਤੋਂ ਬਾਹਰ ਨੇ, ਇੱਥੇ ਤੀਹ ਦੇ ਤੀਹ ਬੂਥ ਹੀ ਬਣਾਏ ਗਏ ਨੇ, ਜਿਨ੍ਹਾਂ ਚੋਂ ਸੱਤ ਸੰਵੇਦਨਸ਼ੀਲ ਨੇ। ਕੱਲ ਅੰਮ੍ਰਿਤਸਰ ਰੂਰਲ ਪੁਲਿਸ ਦੇ ਐਸਐਸਪੀ ਜਿਹੜੇ ਨੇ ਚਰਨਜੀਤ ਸਿੰਘ, ਉਹਨਾਂ ਨੇ ਦੱਸਿਆ ਸੀ ਕਿ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ, ਐਕਸਟਰਾ ਫੋਰਸ ਜਿਹੜੀ ਹੈ ਉਹ ਤੈਨਾਤ ਕੀਤੀ ਗਈ ਹੈ। ਅ, ਦਿਹਾਤੀ ਇਲਾਕੇ ਦੇ ਵਿੱਚ ਜੇ ਗੱਲ ਕੀਤੀ ਜਾਵੇ ਸੱਤ ਸੰਵੇਦਨਸ਼ੀਲ ਬੂਥ ਨੇ ਤੇ ਸ਼ਹਿਰ ਦੇ ਵਿੱਚ ਜਿਹੜੇ ਅ, ਗੱਲ ਕੀਤੀ ਜਾਵੇ ਤਾਂ ਦੋ ਸੌ ਪੰਤਾਲੀ ਜਿਹੜੇ ਨੇ ਅਤੀ ਸੰਵੇਦਨਸ਼ੀਲ ਬੂਥ ਨੇ ਜਿੱਥੇ ਐਕਸਟਰਾ ਫੋਰਸ ਲੱਗੀ ਹੈ ਤੇ ਤਿੰਨ ਸੌ ਦੇ ਕਰੀਬ ਜਿਹੜੇ ਨੇ ਸੰਵੇਦਨਸ਼ੀਲ ਬੂ- ਬੂਥ ਨੇ। ਅੰਮ੍ਰਿਤਸਰ ਦੇ ਅ, ਜਿਹੜੇ ਪੁਲਿਸ ਕਮਿਸ਼ਨਰ ਨੇ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਨੇ ਵੀ ਕੱਲ ਵੱਖ-ਵੱਖ ਅ, ਜਿਹੜੀ ਅ, ਥਾਵਾਂ ਸੀ ਇੱਥੇ ਵੱਖ-ਵੱਖ ਅ, ਪੋਲਿੰਗ ਕੇਂਦਰਾਂ ਦਾ ਜਿਹੜਾ ਦੌਰਾ ਕੀਤਾ ਸੀ। ਅੱਤ ਦੀ ਸਰਦੀ ਦੇ ਬਾਵਜੂਦ ਅ, ਜਿਹੜੇ ਨੇ ਡਿਊਟੀ ਦੇ ਅਧਿਕਾਰੀ ਨੇ ਅ, ਉਹ ਸਮੇਂ ਤੇ ਆਪਣੀ ਡਿਊਟੀ ਜਿਹੜੀ ਸਵੇਰ ਤੋਂ ਹੀ ਇੱਥੇ ਪਹੁੰਚ ਗਏ ਸੀ ਤੇ ਹੌਲੀ ਹੌਲੀ ਜਿਵੇਂ ਜਿਵੇਂ ਦਿਨ ਅੱਗੇ ਵਧੇਗਾ ਤਾਂ ਅ, ਜਿਹੜੀ ਪੋਲਿੰਗ ਹੈ ਉਹ ਪੋਲਿੰਗ ਪ੍ਰੋਸੈਸ ਅੱਗੇ ਵਧੇਗੀ ਤੇ ਅੰਮ੍ਰਿਤਸਰ ਨੂੰ ਅੱਜ ਅ, ਜਿਹੜਾ ਹੈ ਉਹ ਅ, ਪਚਾਸੀ ਵਾਰਡਾਂ ਦੇ ਜਿਹੜੇ ਨੇ ਪਚਾਸੀ ਕੌਂਸਲਰ ਮਿਲ ਜਾਣਗੇ। ਇਸ ਤੋਂ ਬਾਅਦ ਮੇਅਰ ਦਾ ਪ੍ਰੋਸੈਸ ਹੋਏਗਾ। ਆਮ ਆਦਮੀ ਪਾਰਟੀ ਦੇ ਉਮੀਦਵਾਰ ਪਚਾਸੀ ਵਾਰਡਾਂ 'ਚੋਂ ਚੋਣ ਲੜ ਰਹੇ ਨੇ। ਇਸ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਚੋਣ ਲੜ ਰਹੇ ਨੇ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਚੋਣ ਲੜ ਰਹੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਉਹ ਚੋਣ ਲੜ ਰਹੇ ਨੇ। ਤਾਂ ਕੁਝ ਥਾਵਾਂ ਦੇ ਉੱਤੇ ਕੁਝ ਆਜ਼ਾਦ ਉਮੀਦਵਾਰ ਵੀ ਨੇ ਕੁਝ ਹਲਕਿਆਂ ਦੇ ਵਿੱਚ ਤੇ ਅ, ਮੁਕਾਬਲਾ ਜਿਹੜਾ ਹੈ ਬੜਾ ਸਖਤ ਮੁਕਾਬਲਾ ਹੈ। ਚਾਰ ਅ, ਚਾਰ ਚਾਰ ਥਾਈਂ, ਪੰਜ ਪੰਜ ਥਾਈਂ ਜਿਹੜਾ ਮੁਕਾਬਲਾ ਹੈ ਇਸ ਜਗ੍ਹਾ ਦਾ ਅੰਮ੍ਰਿਤਸਰ ਦੇ ਵਿੱਚ ਹੋਣ ਰਿਹਾ ਹੈ। ਤਾਂ ਇਸ ਤੋਂ ਬਾਅਦ ਹੁਣ ਅ, ਦੇਖਣਾ ਇਹ ਹੋਏਗਾ, ਕਿਉਂਕਿ ਪੋਲਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਸਵੇਰੇ ਸੱਤ ਵਜੇ ਤੋਂ ਸ਼ਾਮ ਚਾਰ ਵਜੇ ਤੱਕ, ਉਸ ਤੋਂ ਬਾਅਦ ਤੁਰੰਤ ਹੀ ਜਿਹੜੀ ਆ ਗ- ਗਿਣਤੀ ਸ਼ੁਰੂ ਹੋ ਜਾਏਗੀ। ਤੇ ਅ, ਜਿਹੜੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦਾ ਅੱਜ ਸਵੇਰ ਦਾ ਟੈਂਪਰੇਚਰ ਜਿਹੜਾ ਸੀ ਤਿੰਨ ਡਿਗਰੀ ਸੀ। ਸਰਦੀ ਕਾਫੀ ਅ, ਅੱਜ ਕਾਫੀ ਸੀ ਅ, ਜਿਹੜੀ ਸਵੇਰ ਤੋਂ ਹੀ। ਤੇ ਅ, ਇਸ ਤੋਂ ਬਾਅਦ ਹੁਣ ਜਿਹੜੀ ਅ, ਜਿਵੇਂ ਜਿਵੇਂ ਦਿਨ ਅੱਗੇ ਵਧੇਗਾ, ਅ, ਹਾਲਾਂਕਿ ਲੋਕ ਹੌਲੀ ਹੌਲੀ ਜਿਹੜੇ ਨੇ ਉਹ ਪੋਲਿੰਗ ਕਰਨ ਪੋਲਿੰਗ ਕਰਕੇ ਜਿਹੜੇ ਨੇ ਉਹ ਪੋਲਿੰਗ ਕੇਂਦਰਾਂ ਤੋਂ ਆ ਰਹੇ ਨੇ। ਇਸ ਜਗ੍ਹਾ ਦੇ ਉੱਤੇ ਵੋਟ ਜਿਹੜੀ ਕਰਕੇ ਲੋਕ ਆ ਰਹੇ ਨੇ। ਨਮਸਕਾਰ ਜੀ, ਕੀ ਨਾਮ ਹੈ ਜੀ ਤੁਹਾਡਾ?
ਪ੍ਰਵੇਸ਼ ਮਹਿਰਾ।
ਅ, ਵੋਟ ਪਾਏ ਜੀ ਤੁਸੀਂ?
ਹਾਂਜੀ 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 ਪਾਏ ਜੀ।
ਤਾਂ ਚਲੋ ਇਹ ਤੇ ਨਹੀਂ ਦੱਸਣਾ ਹੁੰਦਾ ਕਿ ਕਿੰਨੇ ਵੋਟ ਪਾਈ, ਬਟ ਇਹ ਕਿ ਅੱਜ ਵਾਰਡ ਦੇ ਸਾਰੇ ਕਾਉਂਸਲਰ ਮਿਲ ਜਾਣਗੇ। ਕਾਉਂਸਲਰ ਦੀ ਚੋਣ ਕਿੰਨੀ ਕੁ ਮਹੱਤਵਪੂਰਨ ਹੁੰਦੀ ਹੈ ਜੀ?
ਬਹੁਤ ਮਹੱਤਵਪੂਰਨ ਹੁੰਦੀ ਹੈ ਜੀ, ਕਾਉਂਸਲਰ ਤੇ ਸਾਰਾ ਮਹੱਲਾ ਸੰਭਾਲਣਾ ਹੁੰਦਾ, ਸਾ- ਸਾਰੀਆਂ ਵਾਰਡਾਂ ਸਾਰੇ ਸੰਭਾਲਣੀਆਂ ਹੁੰਦੀਆਂ ਸਾਰਾ।
ਸਾਰੀਆਂ ਵਾਰਡਾਂ ਸਾਈ ਸੰਭਾਲ। ਵੈਸੇ ਵੀ ਦੋ ਸਾਲ ਲੇਟ ਹੋ ਗਈ ਕੰਮ, ਅ, ਲੋਕਾਂ ਦੇ ਜਿਹੜੇ ਸੀਗੇ ਉਹ ਵੀ ਪੈਂਡਿੰਗ ਕਾਫੀ, ਕਾਉਂਸਲਰ ਨਹੀਂ ਮਿਲ ਪਾਏ ਲੋਕਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਕੀ ਉਮੀਦ ਤੁਸੀਂ ਕੀ ਰੱਖਦੇ, ਤੁਹਾਡੇ ਇਲਾਕੇ ਦਾ ਹੋਣ ਵਾਲੇ ਕੰਮ ਕੋਈ ਇਸ ਇਲਾਕੇ ਦੇ?
ਹਾਂ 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 ਸਾਡੇ ਇਲਾਕੇ ਵਾਲੇ ਬਹੁਤ ਵਧੀਆ ਕੰਮ ਕਰਦੇ ਜੀ।
ਅੱਛਾ, ਕੰਮ ਵਧੀਆ ਕਰਦੇ ਨੇ।
ਬਹੁਤ ਬਹੁਤ ਵਧੀਆ ਕਰਦੇ।
ਠੀਕ ਹੈ ਜੀ, ਠੀਕ ਹੈ ਸਰ। ਤਾਂ ਇਸ ਜਗ੍ਹਾ ਦੇ ਉੱਤੇ ਸਰ ਕੀ ਨਾਮ ਹੈ ਤੁਹਾਡਾ ਜੀ?
ਨਰੇਸ਼ ਕੁਮਾਰ।
ਨਰੇਸ਼ ਜੀ, ਪਾਏ ਵੋਟ ਜੀ ਤੁਸੀਂ?
ਹਾਂਜੀ, ਵੋਟ ਪਾਏ, ਬਹੁਤ ਵਧੀਆ।
ਤਾਂ ਅਹ, ਕ- ਦਿਖਾਇਓ ਨਿਸ਼ਾਨ, ਦਿਖਾਓ ਆਪਣਾ ਉਂਗਲ। ਦੇਖੋ ਜੀ, ਆਹ ਨਿਸ਼ਾਨ ਹੈ। ਦੇਖੋ ਆਪਣੇ ਅਹ, ਜਿਹੜੇ ਨੇ ਲੋਕ, ਛੱਬੀ ਨੰਬਰ ਵਾਰਡ ਦੀਆਂ ਤਸਵੀਰਾਂ ਨੇ ਜਿੱਥੇ ਵੋ- ਲੋਕ ਵਾਰਡ ਪਾ ਕੇ ਅਹ, ਵਾਰਡਾਂ ਦੇ ਕੌਂਸਲਰ ਚੁਣਨ ਦੇ ਲਈ। ਤਾਂ ਸਰ ਕਿੰਨੀ ਕੁ ਇੰਪੋਰਟੈਂਟ ਇਲੈਕਸ਼ਨ ਹੁੰਦੀ ਹੈ ਇਹ ਸ਼ਹਿਰ ਦੀ?
ਇਹ ਵੋਟ ਇਹ ਆਪਣੇ ਲੋਕਲ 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 ਤੇ ਬਹੁਤ ਜ਼ਰੂਰੀ ਹੈ ਨਾ, ਇਹਦਾ ਬਹੁਤ ਇੰਪੋਰਟੈਂਸ ਹੈ, ਇਹ ਕੰਮ ਕੁਮ ਕਰਨ ਆਪਣੇ ਗਲੀ ਮੁਹੱਲੇ ਦੇ।
ਲੋਕਲ ਬਾਡੀਜ਼ ਦੇ ਨੇ।
ਇਹਨਾਂ ਤੇ ਡਿਪੈਂਡ ਕਰਦੇ ਸਾਰੀ ਪ੍ਰੋਬਲਮ।
ਇਹਨਾਂ ਡਿਪੈਂਡ ਕਰਦਾ ਸੇਵਾ ਜਿੰਨਾ ਵੀ।
ਤਾਂ ਬਿਲਕੁਲ ਇਹ ਸ਼ਹਿਰ ਦੇ ਅਹ, ਜਿਹੜੇ ਨੇ ਲੋਕਲ ਬੋਡੀਜ਼ ਦੀਆਂ ਜਿਹੜੀਆਂ ਚੋਣਾਂ ਨੇ, ਇਸ ਵਾਸਤੇ ਅਧਿਕਾਰੀ ਵੀ ਜਿਹੜੇ ਨੇ ਉਹ ਵੀ ਸੁਰੱਖਿਆ ਦਾ ਜਿਹੜਾ ਜਾਇਜ਼ਾ ਇਸ ਜਗ੍ਹਾ ਦੇ ਉੱਤੇ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਨੇ ਉਹ ਪੈਟਰੋਲਿੰਗ ਕਰ ਰਹੀਆਂ ਨੇ। ਇਸੇ ਤਰ੍ਹਾਂ ਹੀ ਪੁਲਿਸ ਦੀਆਂ ਟੀਮਾਂ ਜਿਹੜੀਆਂ ਨੇ ਡਿਪਿਊਟ ਕੀਤੀਆਂ ਗਈਆਂ ਨੇ। ਤਾਂ ਅਤੇ ਵੱਖ-ਵੱਖ ਥਾਵਾਂ ਦੇ ਉੱਤੇ ਏ ਡਿਵੀਜ਼ਨ ਦੀ ਫੋਰਸ ਸੀ ਇਹ, ਤਾਂ ਇਸ ਤਰ੍ਹਾਂ ਵੱਖ-ਵੱਖ ਥਾਵਾਂ ਦੇ ਉੱਤੇ ਪੁਲਿਸ ਦੀਆਂ ਟੀਮਾਂ ਇਸੇ ਤਰ੍ਹਾਂ ਹੀ ਲੱਗੀਆਂ ਹੋਈਆਂ ਨੇ ਤਾਂ ਕਿ ਜਿਹੜੀ ਪੋਲਿੰਗ ਹੈ ਅ, ਸੁਚਾਰੂ ਢੰਗ ਦੇ ਨਾਲ ਜਿਹੜੀ ਹੈ ਉਹ ਅੱਗੇ ਵੱਧ ਸਕੇ। ਔਰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਕੱਲ ਅਧਿਕਾਰੀਆਂ ਨੇ ਬੜਾ ਸਪਸ਼ਟ ਕੀਤਾ ਸੀ। ਬੀਤੇ ਦਿਨੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਵੀ ਆਏ ਸੀ, ਉਸ ਤੋਂ ਬਾਅਦ ਵੀ ਅਧਿਕਾਰੀ ਲਗਾਤਾਰ ਅੰਮ੍ਰਿਤਸਰ ਆਉਂਦੇ ਰਹੇ। ਔਰ ਅੱਜ ਪੰਜ ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਨੇ ਸੂਬੇ ਦੇ ਵਿੱਚ ਚੱਲ ਰਹੀਆਂ ਨੇ ਔਰ ਨਾਲ ਹੀ ਇਹੋ ਹੀ ਉਹਨਾਂ ਨੇ ਹੁਕਮ ਦਿੱਤਾ ਸੀ ਕਿ ਜੋ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਿਲਕੁਲ ਬਹਾਲ ਰੱਖਿਆ ਜਾਵੇ ਔਰ ਜੇਕਰ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦਾ, ਸਖਤ ਕਾਰਵਾਈ ਜਿਹੜੀ ਕੀਤੀ ਜਾਏਗੀ। ਤਾਂ ਸਵੇਰ ਤੋਂ ਸੱਤ ਵਜੇ ਤੋਂ ਹੀ ਅ, ਤਕਰੀਬਨ ਅ, ਸਾਢੇ ਕੁ ਸੱਤ ਦਾ ਸਮਾਂ ਹੋ ਚੱਲਿਆ ਹੈ, ਤਾਂ ਅ, ਜਿਹੜੀ ਪੋਲਿੰਗ ਹੈ ਉਹ ਸ਼ੁਰੂ ਹੋ ਚੁੱਕੀ ਹੈ। ਕੁਝ ਇੱਕ ਦੋ ਵਾਰਡ ਅਜਿਹੇ ਨੇ, ਜਿਵੇਂ ਡੀਏਵੀ ਕਾਲਜ ਦੇ ਅੰਦਰਲਾ ਇੱਕ, ਡੀਏਵੀ ਸਕੂਲ ਦੇ ਅੰਦਰਲਾ ਜਿਹੜਾ ਇੱਕ ਬੂਥ ਹੈ, ਉੱਥੇ ਪੋਲਿੰਗ ਸਵੇਰੇ ਪ੍ਰੋਬਲਮ ਜ਼ਰੂਰ ਰਹੀ, ਮਸ਼ੀਨ ਜਿਹੜੀ ਸੀ ਨਹੀਂ ਚੱਲ ਰਹੀ, ਪਰ ਅ, ਬਾਕੀ ਸਾਰੇ ਥਾਵਾਂ ਤੇ ਪਚਾਸੀ ਵਾਰਡਾਂ ਦੇ ਅੱਠ ਸੌ ਗਿਆਰਾਂ ਦੇ ਅੱਠ ਸੌ ਗਿਆਰਾਂ ਬੂਥਾਂ ਤੇ ਪੋਲਿੰਗ ਸ਼ੁਰੂ ਹੋ ਚੁੱਕੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।